ਵਾਸਦੇਵ ਸਰਬਤਰ ਮੈ ਊਨ ਨ ਕਤਹੂ ਠਾਈ, ਅੰਤਰ ਬਾਹਰ ਸੰਗ ਹੈ ਨਾਨਕ ਕਾਏ ਦੁਰਾਈ। ਗੁਰੂ ਜੀ ਸਮਝਾਉਣਾ ਕਰਦੇ ਨੇ, ਪ੍ਰਮਾਤਮਾ ਸਭ ਥਾਈਂ ਮੌਜੂਦ ਹੈ, ਕਿਸੇ ਵੀ ਥਾਂ ਵਿੱਚ ਉਸ ਦੀ ਅਣਹੋਂਦ ਨਹੀਂ ਹੈ। ਵੀ ਕੋਈ ਵੀ ਥਾਂ ਖਾਲੀ ਨਹੀਂ ਹੈ ਵੀ ਜਿੱਥੇ ਉਹ ਨਹੀਂ ਹੈ। ਪ੍ਰਭੂ ਪਰਮਾਤਮਾ ਕਣ ਕਣ ਵਿੱਚ ਵਸਦਾ ਨਾ। ਜਿਹਨੂੰ ਆਪਾਂ ਰਾਮ ਰਾਮ ਕਹਿੰਦੇ ਆ, ਰਾਮ ਤੋਂ ਭਾਵ ਹੈ ਰਮੇ ਹੋਏ ਤੋਂ ਭਾਵ ਹੈ ਰਾਮ, ਵੀ ਕਣ ਕਣ ਵਿੱਚ ਰਮਿਆ ਹੋਇਆ ਪ੍ਰਭੂ ਪਰਮਾਤਮਾ। ਇਸ ਬੰਦ ਵਿੱਚ ਵੀ ਸਤਿਗੁਰਾਂ ਨੇ ਦੱਸਿਆ ਹੈ, ਵਾਸਦੇਵ ਸਰਬਤਰ ਮੈਂ ਊਨ ਨ ਕਤਹੂ ਠਾਈ। ਪਰਮਾਤਮਾ ਸਭ ਥਾਈਂ ਮੌਜੂਦ ਹੈ, ਕਿਸੇ ਵੀ ਥਾਂ ਵਿੱਚ ਉਸ ਦੀ ਅਣਹੋਂਦ ਨਹੀਂ ਹੈ। ਅੰਤਰ ਬਾਹਰ ਸੰਗ ਹੈ ਨਾਨਕ ਕਾਏ ਦੁਰਾਈ। ਹੇ ਨਾਨਕ, ਸਭ ਜੀਵਾਂ ਦੇ ਅੰਦਰ ਤੇ ਚੁਫੇਰੇ ਪ੍ਰਭੂ ਅੰਗ ਸੰਗ ਹੈ, ਉਸ ਤੋਂ ਕੋਈ ਲੁਕੋ ਨਹੀਂ ਹੋ ਸਕਦਾ, ਉਸ ਤੋਂ ਕੁਛ ਵੀ ਲੁਕਿਆ ਨਹੀਂ ਹੈ। ਪੌੜੀ। ਵਾਹ ਵਾਹ ਵੈਰ ਨਾ ਕਰੀਏ ਕਾਹੂ, ਘਟ ਘਟ ਅੰਤਰ ਬ੍ਰਹਮ ਸਮਾਹੂ। ਮਹਾਰਾਜ ਕਹਿੰਦੇ ਕਿਸੇ ਨਾਲ ਵੀ ਕੋਈ ਵੈਰ ਨਹੀਂ ਕਰਨਾ ਚਾਹੀਦਾ, ਕਿਉਂਕਿ ਹਰੇਕ ਸਰੀਰ ਵਿੱਚ ਪਰਮਾਤਮਾ ਸਮਾਇਆ ਹੋਇਆ ਹੈ। ਇਹਦਾ ਭਾਵ ਇਹੀ ਆ ਵੀ ਜੇ ਅਸੀਂ ਕਿਸੇ ਨਾਲ ਈਰਖਾ ਵੈਰ ਰੱਖਦੇ ਹਾਂ ਤਾਂ ਰੱਬ ਨਾਲ ਈਰਖਾ ਵੈਰ ਰੱਖ ਰਹੇ। ਇਹਦਾ ਭਾਵ ਇਹ ਆ। ਹੁਣ ਗੁਰੂ ਜੀ ਸਮਝਾਉਣਾ ਕਰਦੇ ਨੇ ਵੀ ਸਾਰਿਆਂ ਨੂੰ ਪਿਆਰ ਨਾਲ ਦੇਖ, ਸਾਰਿਆਂ ਨੂੰ ਸ਼ੁਭ ਬੋਲ ਬੋਲ, ਕਿਉਂਕਿ ਪ੍ਰਭੂ ਪਰਮਾਤਮਾ ਸਾਰੇ ਹੀ ਵਸ ਰਿਹਾ ਹੈ। ਕਿਸੇ ਨਾਲ ਵੀ ਕੋਈ ਵੈਰ ਨਹੀਂ ਕਰਨਾ ਚਾਹੀਦਾ, ਕਿਉਂਕਿ ਹਰੇਕ ਸਰੀਰ ਵਿੱਚ ਪਰਮਾਤਮਾ ਸਮਾਇਆ ਹੋਇਆ ਹੈ। ਹੁਣ ਮੰਨ ਲਓ ਭਾਈ ਗੱਲ, ਕਿਸੇ ਨਾਲ ਵੀ ਵੈਰ ਵਿਰੋਧ ਜਾਂ ਈਰਖਾ ਨਹੀਂ ਰੱਖਣੀ। ਅੱਗੇ ਮਹਾਰਾਜ ਕਹਿੰਦੇ ਨੇ, ਵਾਸਦੇਵ ਜਲ ਥਲ ਮਹਿ ਰਵਿਆ, ਗੁਰ ਪ੍ਰਸਾਦ ਬਿਰਲੇ ਹੀ ਗਵਿਆ। ਪਰਮਾਤਮਾ ਪਾਣੀ ਵਿੱਚ, ਧਰਤੀ ਵਿੱਚ, ਜਰੇ ਜਰੇ ਵਿੱਚ ਵਿਆਪਕ ਹੈ, ਪਰ ਕਿਸੇ ਬਿਰਲੇ ਨੇ ਹੀ ਗੁਰੂ ਦੀ ਕਿਰਪਾ ਨਾਲ ਉਸ ਪ੍ਰਭੂ ਤੱਕ ਪਹੁੰਚ ਹਾਸਲ ਕੀਤੀ ਹੈ।
ਨਹੀਂ ਤਾਂ ਫਿਰ ਬੈਰ ਵਿਰੋਧ ਮਿਟੇ ਤਹ ਮਨ ਤੇ, ਹਰ ਕੀਰਤਨ ਗੁਰਮੁਖ ਜੋ ਸੁਣਤੇ। ਮਹਾਰਾਜ ਕਹਿੰਦੇ ਉਹਨਾਂ ਦੇ ਮਨ ਵਿੱਚੋਂ ਵੈਰ ਵਿਰੋਧ ਮਿਟ ਜਾਂਦੇ ਹਨ। ਕਿਹਨਾਂ ਦੇ? ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਤੱਕ ਪਹੁੰਚ ਹਾਸਲ ਕੀਤੀ ਹੈ, ਉਹਨਾਂ ਨੂੰ ਦਿਸਦਾ ਕਣ ਕਣ ਵਿੱਚ। ਜਿਵੇਂ ਭਗਤ ਪਿਆਰਿਆਂ ਦੀ ਬਾਣੀ ਵਿੱਚ ਪੜ੍ਹਦੇ ਆ ਨਾ ਆਪਾਂ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਏ। ਮਹਾਰਾਜ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਤਾਂ ਕੋਈ ਹੈ ਹੀ ਨਹੀਂ ਜੀਵ ਜੰਤੂ, ਸਾਰਿਆਂ ਦੇ ਵਿੱਚ ਹੀ ਵਿਆਪਕ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਦਾ ਭਾਵ ਜਦੋਂ ਇਹ ਹਾਸਲ ਕਰ ਲੈਂਦਾ ਨਾ ਮਨੁੱਖ, ਫਿਰ ਮਹਾਰਾਜ ਕਹਿੰਦੇ ਬੈਰ ਵਿਰੋਧ ਮਿਟੇ ਤਹ ਮਨ ਤੇ, ਹਰ ਕੀਰਤਨ ਸੁਖ ਗੁਰਮੁਖ ਜੋ ਸੁਣਤੇ। ਮਹਾਰਾਜ ਕਹਿੰਦੇ ਉਹਨਾਂ ਦੇ ਮਨ ਵਿੱਚੋਂ ਵੈਰ ਵਿਰੋਧ ਮਿਟ ਜਾਂਦੇ ਹਨ ਜੋ ਗੁਰੂ ਦੀ ਸ਼ਰਨ ਲੈ ਕੇ ਉਸ ਦੀ ਸਿਫਤ ਸਲਾਹ ਸੁਣਦੇ ਹਨ। ਜੇ ਮੰਨਿਆ ਜਾਵੇ ਤਾਂ ਹੁਣ ਆਪਾਂ ਗੁਰੂ ਦੀ ਸਿਫਤ ਤੇ ਸਲਾਹ ਦੋਨੋਂ ਕਰ ਰਹੇ ਹਾਂ, ਪੜ੍ਹ ਵੀ ਰਹੇ ਹਾਂ ਤੇ ਸੁਣ ਵੀ ਰਹੇ ਹਾਂ। ਗੁਰੂ ਦੀ ਹਜ਼ੂਰੀ ਵਿੱਚ ਬੈਠੇ ਵੀ ਤੇ ਚੈਨਲ ਤੇ ਸੁਣਨ ਵਾਲੇ ਵੀ। ਜਿਹੜਾ ਭੈਣ ਭਰਾ ਕੋਈ ਪਰਮਾਤਮਾ ਦੇ ਗੁਣ ਸੁਣਦਾ ਕਿਸੇ ਵੀ ਭੈਣ ਭਾਈ ਕੋਲੋਂ, ਸਮਝ ਲਓ ਉਹਨਾਂ ਦੀ ਸਤਸੰਗ ਹੋ ਰਹੀ ਆ, ਉਹ ਕੀਰਤਨ ਗੁਰਮੁਖ ਸੁਣਦੇ ਆ, ਉਹਨਾਂ ਦੇ ਮਨ ਵਿੱਚੋਂ ਵੈਰ ਵਿਰੋਧ ਮਿਟ ਜਾਂਦੇ ਹਨ। ਮਹਾਰਾਜ ਕਹਿੰਦੇ ਜੋ ਗੁਰੂ ਦੀ ਸ਼ਰਨ ਲੈ ਕੇ ਉਸ ਦੀ ਸਿਫਤ ਸਲਾਹ ਸੁਣਦੇ ਹਨ। ਵਰਨ ਚਿਹਨ ਸਗਲੇ ਤੇ ਰਹਿਤਾ। ਮਹਾਰਾਜ ਕਹਿੰਦੇ ਪਰਮਾਤਮਾ ਜਾਤ ਪਾਤ ਰੂਪ ਰੇਖ ਤੋਂ ਨਿਆਰਾ ਹੈ, ਉਸ ਦੀ ਕੋਈ ਜਾਤ ਪਾਤ ਜਾਂ ਉਸ ਦਾ ਕੋਈ ਰੂਪ ਰੇਖ ਦੱਸੇ ਨਹੀਂ ਜਾ ਸਕਦੇ। ਨਾਨਕ ਹਰ ਹਰ ਗੁਰਮੁਖ ਜੋ ਕਹਤਾ। ਮਹਾਰਾਜ ਕਹਿੰਦੇ ਪਰ ਜੇ ਨਾਨਕ, ਹੇ ਨਾਨਕ, ਜੋ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਉਸ ਹਰੀ ਨੂੰ ਸਿਮਰਦੇ ਹਨ, ਉਹਨਾਂ ਨੂੰ ਇਹ ਅਵਸਥਾ ਪ੍ਰਾਪਤ ਹੁੰਦੀ ਹੈ। ਸ਼ਲੋਕ, ਇਹ ਪਾਵਨ ਪਵਿੱਤਰ ਅੰਕ 260 ਤੇ ਆ ਜੀ ਸ਼ਲੋਕ। ਹਉ ਹਉ ਕਰਤ ਬਿਹਾਨੀਆਂ ਸਾਕਤ ਮੁਗਧ ਅਜਾਨ। ਮਹਾਰਾਜ ਕਹਿੰਦੇ ਮਾਇਆ ਗ੍ਰਸੇ ਮੂਰਖ ਬੇਸਮਝ ਮਨੁੱਖਾਂ ਦੀ ਉਮਰ ਇਸੇ ਵਹਿਣ ਵਿੱਚ ਬੀਤ ਜਾਂਦੀ ਹੈ ਕਿ ਮੈਂ ਹੀ ਵੱਡਾ ਹੋਵਾਂ, ਮੈਂ ਹੀ ਹੋਵਾਂ ਬਸ, ਵੀ ਮੇਰੇ ਕੋਲ ਚੱਲਦੀ ਹੋਵੇ ਹਰ ਥਾਂ ਤੇ, ਮੈਨੂੰ ਹੀ ਸਲੂਟ ਵੱਜਦੇ ਹੋਣ, ਮੈਂ ਹੀ ਵੱਡਾ ਲੀਡਰ ਹੋਵਾਂ ਸਭ ਤੋਂ। ਇਹ ਕੌਣ ਕਹਿੰਦੇ ਨੇ? ਇਹ ਮਾਇਆ ਗ੍ਰਸੇ ਮੂਰਖ ਸਮਝ, ਬੇਸਮਝ ਮਨੁੱਖਾਂ ਦੀ ਨਿਸ਼ਾਨੀ ਹੈ, ਜਿਹੜੇ ਇਸੇ ਵਹਿਣ ਵਿੱਚ ਉਮਰ ਲੰਘਾਉਂਦੇ ਨੇ। ਰੜਕ ਮੋਏ ਜਿਉ ਤਿਰਖਾਵੰਤ, ਨਾਨਕ ਕਿਰਤ ਕਮਾਨ। ਹੇ ਨਾਨਕ, ਹਉਮੈ ਦੇ ਆਸਰੇ, ਹਉਮੈ ਦੇ ਆਸਰੇ ਕੀਤੇ ਕੰਮਾਂ ਦੇ ਸੰਸਕਾਰਾਂ ਦੇ ਕਾਰਨ ਹਉਮੈ ਦਾ ਕੰਡਾ ਚੁੱਭ ਚੁੱਭ ਕੇ ਹੀ ਉਹਨਾਂ ਦੀ ਆਤਮਿਕ ਮੌਤ ਹੋ ਜਾਂਦੀ ਹੈ। ਜਿਵੇਂ ਕੋਈ ਤਿਹਾਇਆ ਪ੍ਰਾਣੀ ਤਿਹਾਇਆ ਪਾਣੀ ਖੁਣੋਂ ਮਰਦਾ ਹੈ, ਉਹ ਆਤਮਿਕ ਸੁੱਖ ਬਾਝੋਂ ਤੜਫਦੇ ਹਨ। ਪੌੜੀ। ਰਾੜ ਮਿਟੇ ਸੰਗ ਸਾਧੂ, ਕਰਮ ਧਰਮ ਤਤ ਨਾਮ ਅਰਾਧੂ। ਹੁਣ ਸਾਧੂ ਦੀ ਗੱਲ ਆਈ ਆ ਜੀ। ਇਹ ਧਿਆਨ ਰੱਖਣਾ ਆਪਾਂ ਵੀ ਗੁਰੂ ਸਾਧੂ ਦੀ ਸੰਗਤ, ਗੁਰੂ ਸਾਧੂ, ਇਹ ਮਨ 'ਚ ਰੱਖਣਾ ਆਪਾਂ ਵੀ ਗੁਰੂ ਸਾਧੂ ਦੀ ਗੱਲ ਹੋ ਰਹੀ ਹੈ। ਮਹਾਰਾਜ ਕਹਿੰਦੇ ਮਨੁੱਖ ਦੇ ਅੰਦਰੋਂ ਹਉਮੈ ਦੇ ਕੰਡੇ ਦੀ ਚੋਭ ਗੁਰੂ ਸੰਗਤ ਵਿੱਚ ਹੀ ਮਿਟਦੀ ਹੈ। ਗੁਰੂ ਸਾਧੂ ਦੀ ਸੰਗਤ ਕਰਿਆ ਇਹ ਹਉਮੈ ਦਾ ਕੰਡਾ ਜਿਹੜਾ ਚੁੱਭਦਾ, ਇਹਦੀ ਚੋਭ ਮਹਾਰਾਜ ਕਹਿੰਦੇ ਗੁਰੂ ਦੀ ਸੰਗਤ ਵਿੱਚ ਹੀ ਮਿਟ ਜਾਂਦੀ ਹੈ। ਗੁਰੂ ਦੀ ਸੰਗਤ ਕਰਨੀ ਚਾਹੀਦੀ ਹੈ, ਸੱਚੇ ਗੁਰੂ ਦੀ, ਗੁਰੂ ਸਾਧੂ ਦੀ। ਅੱਗੇ ਮਹਾਰਾਜ ਕਹਿੰਦੇ ਨੇ, ਕਰਮ ਧਰਮ ਤਤ ਨਾਮ ਅਰਾਧੂ, ਕਿਉਂਕਿ ਸੰਗਤ ਵਿੱਚ ਪ੍ਰਭੂ ਦਾ ਨਾਮ ਮਿਲਦਾ ਹੈ ਤੇ ਹਰੀ ਨਾਮ ਦਾ ਸਿਮਰਨ ਸਾਰੇ ਧਾਰਮਿਕ ਕਰਮਾਂ ਦਾ ਨਿਚੋੜ ਹੈ। ਜਿੰਨੇ ਵੀ ਧਾਰਮਿਕ ਕਰਮ ਕਰਦਾ ਨਾ ਇਨਸਾਨ, ਸਾਰੇ ਧਾਰਮਿਕ ਕਰਮਾਂ ਦਾ ਮਹਾਰਾਜ ਕਹਿੰਦੇ ਨਿਚੋੜ ਆ ਗੁਰੂ ਦੀ ਸੰਗਤ। ਰੂੜੋ ਜਹ ਬਸਿਓ ਰਿਦ ਮਾਹੀ, ਊਆ ਕੀ ਰਾੜ ਮਿਟਤ ਬਿਨਾਸੀ। ਮਹਾਰਾਜ ਕਹਿੰਦੇ ਜਿਸ ਮਨੁੱਖ ਦੇ ਹਿਰਦੇ ਵਿੱਚ ਸੋਹਣਾ ਪ੍ਰਭੂ ਆ ਵਸੇ, ਉਸ ਦੇ ਅੰਦਰੋਂ ਹਉਮੈ ਦੇ ਕੰਡੇ ਦੀ ਚੋਭ ਜ਼ਰੂਰ ਨਾਸ ਹੋ ਜਾਂਦੀ ਹੈ, ਮਿਟ ਜਾਂਦੀ ਹੈ। ਰਾੜ ਕਰਤ ਸਾਕਤ ਗਵਾਰਾ, ਜਿਹ ਜੀਏ ਜਿਹ ਹੀਏ ਅਹੁ ਬੁੱਧ ਵੇਕਾਰਾ। ਮਹਾਰਾਜ ਕਹਿੰਦੇ, ਹਉਮੈ ਵਾਲੀ ਰੜਕ ਆਪਣੇ ਅੰਦਰ ਉਹੀ ਮੂਰਖ ਮਾਇਆ ਗਰਸੇ ਬੰਦੇ ਕਾਇਮ ਰੱਖਦੇ ਹਨ, ਜਿਨ੍ਹਾਂ ਦੇ ਹਿਰਦੇ ਵਿੱਚ ਹਉਮੈ ਵਾਲੀ ਬੁੱਧੀ ਤੋਂ ਉਪਜੇ ਭੈੜ ਟਿਕੇ ਰਹਿੰਦੇ ਹਨ। ਹਉਮੈ ਵਾਲੀ ਬੁੱਧੀ ਤੋਂ ਭੈੜ ਉਪਜਦੇ ਰਹਿੰਦੇ ਹੈ, ਹਰੇ ਹੁੰਦੇ ਰਹਿੰਦੇ ਨੇ ਭੈੜ, ਮਾੜੀ ਮੱਤ, ਮਾੜੇ ਖਿਆਲ, ਮਾੜੇ ਵਿਚਾਰ। ਤੇ ਉਹ ਮਹਾਰਾਜ ਕਹਿੰਦੇ ਭੈੜ ਟਿਕੇ ਰਹਿੰਦੇ ਹਨ ਉਹਨਾਂ ਦੀ ਬੁੱਧੀ ਦੇ ਵਿੱਚ, ਉਹਨਾਂ ਦੀ ਬੁੱਧੀ ਤੋਂ ਉਪਜੇ ਹੋਏ, ਕਿਉਂਕਿ ਬੁੱਧੀ ਤੋਂ ਪ੍ਰਗਟ ਹੋਏ ਤੇ ਟਿਕੇ ਹੀ ਰਹਿੰਦੇ ਨੇ, ਕਿਸੇ ਪਾਸੇ ਨਹੀਂ ਨਿਕਲਦੇ। ਫਿਰ ਉਹ ਗੁਰੂ ਦੇ ਗਿਆਨ ਨਾਲ ਨਿਕਲਣੇ, ਗੁਰੂ ਦਾ ਜਦੋਂ ਗਿਆਨ ਲੈਣਾ ਸ਼ੁਰੂ ਕਰਤਾ। ਰਾੜਾ ਗੁਰਮੁਖ ਰਾੜ ਮਿਟਾਈ, ਨਿਮਖ ਮਾਹੇ ਨਾਨਕ ਸਮਝਾਈ। ਮਹਾਰਾਜ ਕਹਿੰਦੇ, ਜਿਨ੍ਹਾਂ ਨੇ ਗੁਰੂ ਦੀ ਸ਼ਰਨ ਪੈ ਕੇ ਹਉਮੈ ਵਾਲੀ ਚੋਭ ਦੂਰ ਕਰ ਲਈ, ਉਹਨਾਂ ਨੂੰ ਗੁਰੂ ਅੱਖ ਦੇ ਇੱਕ ਫੋਰ ਵਿੱਚ ਹੀ ਆਤਮਿਕ ਆਨੰਦ ਦੀ ਝਲਕ ਵਿਖਾ ਦਿੰਦਾ ਹੈ। ਸ਼ਲੋਕ। ਸਾਧੂ ਕੀ ਮਨ ਓਟ ਗਹੋ, ਔਕਾਤ ਸਿਆਣਪ ਤਿਆਗ। ਔਕਾਤ ਸਿਆਣਪ ਤਿਆਗ। ਮਹਾਰਾਜ ਕਹਿੰਦੇ, ਹੇ ਮਨ, ਜੇ ਹਉਮੈ ਦੀ ਚੋਭ ਤੋਂ ਬਚਣਾ ਹੈ ਤਾਂ ਗੁਰੂ ਦਾ ਆਸਰਾ ਲੈ, ਆਪਣੀਆਂ ਦਲੀਲਾਂ ਬਾਜ਼ੀਆਂ ਤੇ ਸਿਆਣਪ ਛੱਡ। ਮਨੁੱਖ ਆਪਣੀਆਂ ਦਲੀਲਾਂ ਬੜੀਆਂ ਦਿੰਦੇ ਆ ਨਾ ਵੀ ਮੈਂ ਸਿਆਣਾ। ਮਹਾਰਾਜ ਕਹਿੰਦੇ, ਆਪਣੀਆਂ ਦਲੀਲਾਂ ਦੇਣੀਆਂ ਛੱਡ ਲੋਕਾਂ ਨੂੰ, ਸਿਆਣਪਾਂ ਛੱਡ ਦੇ ਆਪਦੀਆਂ, ਉਸ ਗੁਰੂ ਤੇ ਭਰੋਸਾ ਰੱਖ। ਗੁਰੂ ਦਿਖਾਇਆ ਜਹ ਮਨ ਵਸੇ, ਗੁਰੂ ਦਿਖਾਇਆ ਜਹ ਮਨ ਵਸੇ, ਨਾਨਕ ਮਸਤਕ ਭਾਗ। ਗੁਰੂ ਦਿਖਿਆ ਵਾਹਿਗੁਰੂ, ਗੁਰੂ ਦੀ ਸਿੱਖਿਆ ਮਤਲਬ ਆ ਜਿਹੜੇ ਮਨ ਵਿੱਚ ਵਸਦੀ ਆ, ਜਿਹੜੇ ਹਿਰਦੇ ਘਰ ਵਿੱਚ ਵਸ ਗਈ। ਗੁਰ ਦੇਖਿਆ ਜਹ ਮਨ ਵਸੇ, ਨਾਨਕ ਮਸਤਕ ਭਾਗ। ਮਹਾਰਾਜ ਕਹਿੰਦੇ, ਜਿਸ ਮਨੁੱਖ ਦੇ ਮਨ ਵਿੱਚ ਗੁਰੂ ਦੀ ਸਿੱਖਿਆ ਵਸ ਪੈਂਦੀ ਹੈ, ਉਸ ਦੇ ਮੱਥੇ ਉੱਤੇ ਚੰਗਾ ਲੇਖ ਉਗੜਿਆ ਸਮਝੋ। ਪੌੜੀ। ਸੱਸਾ ਸਰਨ ਪਰੇ ਅਬਹਾਰੇ, ਸ਼ਾਸਤਰ ਸਿਮਰਤ ਵੇਦ ਪੁਕਾਰੇ।
ਹੇ ਧਰਤੀ ਦੇ ਸਾਈਂ, ਹਉਮੈ ਦੀ ਚੋਭ ਤੋਂ ਬਚਣ ਲਈ ਅਨੇਕਾਂ ਚਤੁਰੰਜ ਸਿਆਣਪਾਂ ਕੀਤੀਆਂ, ਪਰ ਕੁਝ ਨਾ ਬਣਿਆ। ਹੁਣ ਹਾਰ ਕੇ ਤੇਰੀ ਸ਼ਰਨ ਪਏ ਹਾਂ। ਜਿਵੇਂ ਆਪਾਂ ਕਹਿੰਦੇ ਮੱਛੀ ਪੱਥਰ ਚੱਟ ਕੇ ਮੁੜਦੀ ਆ, ਜਾਣੀ ਸਾਰੇ ਕਰਮ ਕਾਂਡ ਕਰਕੇ ਵੀ ਜਿਹੜਾ ਸਮਝ ਕੇ ਆ ਜੇ ਗੁਰੂ ਦੀ ਸ਼ਰਨ, ਤਾਂ ਉਹਦਾ ਵੀ ਜੀਵਨ ਸਵਰ ਜਾਂਦਾ। ਸ਼ਾਸਤਰ ਸਿਮਰਤ ਵੇਦ ਪੁਕਾਰੇ। ਮਹਾਰਾਜ ਕਹਿੰਦੇ ਪੰਡਤ ਲੋਕ ਸਿਮਰਤੀਆਂ, ਸ਼ਾਸਤਰ, ਵੇਦ ਆਦਿਕ ਧਰਮ ਪੁਸਤਕ ਉੱਚੀ ਉੱਚੀ ਪੜ੍ਹਦੇ ਹਨ। ਸੋਧਤ ਸੋਧਤ ਸੋਧ ਵਿਚਾਰਿਆ, ਪਰ ਬਹੁਤ ਵਿਚਾਰ ਵਿਚਾਰ ਕੇ ਇਸੇ ਨਤੀਜੇ ਤੇ ਅੱਪੜੀਦਾ ਹੈ, ਬਿਨ ਹਰ ਭਜਨ ਨਾਹੀ ਛੁਟਕਾਰਾ। ਸਾਰਿਆਂ ਨੂੰ ਪੁਕਾਰ ਕੇ ਸਭ ਦੇਖ ਕੇ ਫੇਰ ਪਤਾ ਲੱਗ ਗਿਆ ਵੀ ਭਾਈ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਨਹੀਂ ਛੁੱਟਣਾ, ਨਾਮ ਤੋਂ ਬਿਨਾਂ ਨਹੀਂ ਛੁਟਕਾਰਾ ਹੋਣਾ ਜੀਵਨ ਦਾ। ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ ਤੋਂ ਮੁਕਤੀ ਨਹੀਂ ਮਿਲਣੀ ਗੁਰੂ ਭਜਨ ਤੋਂ ਬਿਨਾਂ। ਬਿਨ ਹਰ ਭਜਨ ਨਾਹੀ ਛੁਟਕਾਰਾ। ਮਹਾਰਾਜ ਕਹਿੰਦੇ ਨੇ ਕਿ ਹਰੀ ਨਾਮ ਦੇ ਸਿਮਰਨ ਤੋਂ ਬਿਨਾਂ ਹਉਮੈ ਦੀ ਚੋਭ ਤੋਂ ਖਲਾਸੀ ਨਹੀਂ ਹੋ ਸਕਦੀ। ਸਾਸ ਸਾਸ ਹਮ ਭੂਲਣ ਹਾਰੇ, ਤੁਮ ਸਮਰੱਥ ਅਗੰਤ ਅਪਾਰੇ। ਹੇ ਗੋਪਾਲ, ਅਸੀਂ ਜੀਵ ਸੁਆਸ ਸੁਆਸ ਭੁੱਲਾਂ ਕਰਦੇ ਹਾਂ, ਤੂੰ ਸਾਡੀਆਂ ਭੁੱਲਾਂ ਨੂੰ ਬਖਸ਼ਣ ਯੋਗ ਹੈ। ਤੇਰੇ ਗੁਣ ਗਿਣੇ ਨਹੀਂ ਜਾ ਸਕਦੇ, ਤੇਰੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ। ਸ਼ਰਨ ਪਰੇ ਕੀ ਰਾਖ ਦਿਆਲਾ, ਨਾਨਕ ਤੁਮਰੇ ਬਾਲ ਗੋਪਾਲਾ। ਮਹਾਰਾਜ ਕਹਿੰਦੇ, ਹੇ ਦਿਆਲ, ਸ਼ਰਨ ਪਿਆਂ ਦੀ ਲਾਜ ਰੱਖ ਤੇ ਸਾਨੂੰ ਹਉਮੈ ਦੇ ਕੰਡੇ ਦੀ ਚੋਭ ਤੋਂ ਬਚਾਈ ਰੱਖ। ਪ੍ਰਭੂ ਅੱਗੇ ਅਰਦਾਸ ਕਰ ਤੇ ਆਖ, ਹੇ ਗੋਪਾਲ, ਅਸੀਂ ਤੇਰੇ ਬੱਚੇ ਹਾਂ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਵੀ ਪ੍ਰਭੂ ਪਰਮਾਤਮਾ ਅੱਗੇ ਅਰਦਾਸ ਹੀ ਕਰਨੀ ਚਾਹੀਦੀ ਆ ਵੀ ਅਸੀਂ ਤੇਰੇ ਬੱਚੇ ਹਾਂ, ਸਾਨੂੰ ਬਚਾ ਕੇ ਰੱਖ ਗੁਰੂ ਮਹਾਰਾਜ, ਹਉਮੈ ਦੇ ਕੰਡੇ ਤੋਂ, ਹੰਕਾਰ ਤੋਂ, ਵਹਿਮਾਂ ਭਰਮਾਂ ਤੋਂ, ਵਿਸ਼ਿਆਂ ਵਿਕਾਰਾਂ ਤੋਂ ਬਚਾ ਕੇ ਰੱਖੀਂ ਦਾਤਿਆ। ਖੁਦੀ ਮਿਟੀ ਤਬ ਸੁਖ ਪਾਏ। ਇਹ ਸ਼ਲੋਕ ਪਾਵਨ ਪਵਿੱਤਰ ਅੰਕ 260 ਤੇ ਹੀ ਆ ਜੀ, ਸੁਭਾਏਮਾਨ। ਮਹਾਰਾਜ ਇਸ ਸ਼ਲੋਕ ਵਿੱਚ ਸਮਝਾਉਂਦੇ ਨੇ, ਖੁਦੀ ਮਿਟੀ ਤਬ ਸੁਖ ਭਏ, ਮਨ ਤਨ ਭਏ ਅਰੋਗ।
ਜਦੋਂ ਮਨੁੱਖ ਦੀ ਉਮਰ ਦੂਰ ਹੋ ਜਾਂਦੀ ਹੈ ਨਾ, ਹਉਮੈ ਵਾਹਿਗੁਰੂ, ਜਦੋਂ ਮਨੁੱਖ ਦੀ ਹਉਮੈ ਦੂਰ ਹੋ ਜਾਂਦੀ ਹੈ, ਤਦੋਂ ਉਸ ਨੂੰ ਆਤਮਿਕ ਆਨੰਦ ਮਿਲਦਾ ਹੈ, ਜਿਸ ਦੀ ਬਰਕਤ ਨਾਲ ਇਸ ਦਾ ਮਨ ਤੇ ਤਨ ਨਰੋਏ ਹੋ ਜਾਂਦੇ ਹਨ। ਨਾਨਕ ਦ੍ਰਿਸ਼ਟੀ ਆਇਆ ਉਸਤਤ ਕਰਨੇ ਜੋਗ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਹਉਮੈ ਮਿਟਿਆਂ ਹੀ ਮਨੁੱਖ ਨੂੰ ਉਹ ਆਤਮਿਕ, ਉਹ ਪਰਮਾਤਮਾ ਹਰ ਥਾਂ ਦਿਸ ਪੈਂਦਾ ਹੈ, ਜੋ ਸੱਚਮੁੱਚ ਸਿਫਤ ਸਲਾਹ ਦਾ ਹੱਕਦਾਰ ਹੈ। ਪ੍ਰਭੂ ਪਰਮਾਤਮਾ ਤੇ ਗੁਰੂ ਹੀ ਸੱਚ ਸਲਾਹ ਦੇ ਹੱਕਦਾਰ ਨੇ। ਐਵੇਂ ਨਾ ਕਿਸੇ ਦੀ ਸਿਫਤ ਸਲਾਹ ਕਰੀਏ ਗੁਰੂ ਤੋਂ ਬਿਨਾਂ। ਪੌੜੀ। ਖੱਖਾ ਖਰਾ ਸਰਾਉ ਤਾਹੂ। ਮੈਂ ਉਸ ਪ੍ਰਭੂ ਦੀ ਸਿਫਤ ਸਲਾਹ ਮਨ ਲਾ ਕੇ ਕਰਦਾ ਹਾਂ। ਕਿਹਦੇ, ਕਿਹੜੇ ਪ੍ਰਭੂ ਦੀ? ਜੋ ਖਿਨ ਮੈਂ ਊਨੇ ਸੋ ਭਰ ਭਰਾਹੂ। ਮਹਾਰਾਜ ਕਹਿੰਦੇ, ਜੋ ਇੱਕ ਖਿਨ ਵਿੱਚ ਉਹਨਾਂ ਹਿਰਦਿਆਂ ਨੂੰ ਭਲੇ ਗੁਣਾਂ ਨਾਲ ਨਕਾ ਨਕ ਭਰ ਦਿੰਦਾ ਹੈ, ਜੋ ਪਹਿਲਾਂ ਗੁਣਾਂ ਤੋਂ ਸੱਖਣੇ ਸਨ। ਖਰਾ ਨਿਮਾਣਾ ਹੋਤ ਪਰਾਨੀ, ਅਨਦਿਨ ਜਾਪੇ ਪ੍ਰਭ ਨਿਰਬਾਣੀ। ਖੁਦੀ ਮਿਟਾ ਕੇ ਜਦੋਂ ਮਨੁੱਖ ਚੰਗੀ ਤਰ੍ਹਾਂ ਨਿਰਹੰਕਾਰ ਹੋ ਜਾਂਦਾ ਹੈ ਨਾ, ਫੇਰ ਮਹਾਰਾਜ ਦੱਸਦੇ ਨੇ, ਅਨਦਿਨ ਜਾਪੇ ਪ੍ਰਭ ਨਿਰਬਾਣੀ, ਤਾਂ ਹਰ ਵੇਲੇ ਵਾਸਨਾ ਰਹਿਤ ਪ੍ਰਮਾਤਮਾ ਨੂੰ ਸਿਮਰਦਾ ਹੈ। ਭਾਵੇ ਖਸਮ, ਭਾਵੇ ਖਸਮ ਤਾਂ ਓਆ ਸੁਖ ਦੇਤਾ, ਪਾਰ ਬ੍ਰਹਮ ਐਸੋ ਅਗਾਨਤਾ। ਅਗਨਤਾ। ਮਹਾਰਾਜ ਕਹਿੰਦੇ, ਇਸ ਤਰ੍ਹਾਂ ਮਨੁੱਖ ਖਸਮ ਪ੍ਰਭੂ ਨੂੰ ਪਿਆਰਾ ਲੱਗਣ ਲੱਗ ਪੈਂਦਾ ਹੈ। ਪ੍ਰਭੂ ਉਸ ਨੂੰ ਆਤਮਿਕ ਸੁੱਖ ਬਖਸ਼ਦਾ ਹੈ। ਪਾਰ ਬ੍ਰਹਮ ਐਸੋ ਅਗਨਤਾ, ਪਾਰ ਬ੍ਰਹਮ ਵੱਡਾ, ਪਾਰ ਬ੍ਰਹਮ ਬੜਾ ਬੇਅੰਤ ਹੈ, ਬੇਪਰਵਾਹ ਹੈ। ਅਸੰਖ ਖਤੇ ਖਿਨ ਬਖਸ਼ਣ ਹਾਰਾ, ਨਾਨਕ ਸਾਹਿਬ ਸਦਾ ਦਿਆਰਾ। ਉਹ ਜੀਵਾਂ ਦੇ ਅਗਣਤ ਹੀ ਪਾਪ ਖਿਨ ਮੇ, ਜੀਵਾਂ ਦੇ ਅਗਣਤ ਅਣਗਿਣਤ ਹੀ ਪਾਪ ਖਿਨ ਵਿੱਚ ਬਖਸ਼ ਦਿੰਦਾ ਹੈ।
ਨਾਨਕ ਸਾਹਿਬ ਸਦਾ ਦਿਆਰਾ। ਮਹਾਰਾਜ ਕਹਿੰਦੇ, ਉਹ ਮਾਲਕ ਪ੍ਰਭੂ ਸਦਾ ਹੀ ਦਇਆ ਕਰਨ ਵਾਲਾ ਹੈ, ਤੂੰ ਉਸ ਪ੍ਰਭੂ ਦੇ ਗੁਣ ਗਾ। ਸ਼ਲੋਕ। ਸਤ ਕਹੋ ਸੁਣ ਮਨ ਮੇਰੇ, ਸ਼ਰਨ ਪਰੋ ਹਰ ਰਾਏ। ਹੇ ਮੇਰੇ ਮਨ, ਮੈਂ ਤੈਨੂੰ ਸੱਚੀ ਗੱਲ ਦੱਸਦਾ ਹਾਂ, ਇਸ ਨੂੰ ਸੁਣ। ਉਹ ਜੀਵਾਂ ਦੇ ਅਣਗਿਣਤ ਹੀ ਪਾਪ ਖਿੰਨ ਵਿੱਚ ਬਖਸ਼ ਦਿੰਦਾ ਹੈ। ਪਰਮਾਤਮਾ ਦੀ ਸ਼ਰਨ ਪਓ ਭਾਈ। ਔਕਤ ਸਿਆਣਪ ਸਗਲ ਤਿਆਗ, ਨਾਨਕ ਲਏ ਸਮਾਈ। ਹੇ ਨਾਨਕ, ਸਾਰੀਆਂ ਦਲੀਲਾਂ ਬਾਜ਼ੀਆਂ ਤੇ ਸਿਆਣਪਾਂ ਛੱਡ ਦੇ, ਸ਼ਰਨ ਸਰਲ ਸੁਭਾਅ ਹੋ ਕੇ ਆਸਰਾ ਲਏਗਾ ਤਾਂ ਪ੍ਰਭੂ ਤੈਨੂੰ ਆਪਣੇ ਚਰਨਾਂ ਵਿੱਚ ਜੋੜ ਲਏਗਾ। ਪੌੜੀ। ਸੱਸਾ ਸਿਆਣਪ ਛਾਡ ਇਆਣਾ, ਹਿਕਮਤ ਹੁਕਮ ਨ ਪ੍ਰਭ ਪਤਿਆਣਾ। ਹੇ ਮੇਰੇ ਮਨ, ਹੇ ਮੇਰੇ ਅਣਜਾਣ ਮਨ, ਚਲਾਕੀਆਂ ਛੱਡ ਦੇ। ਪਰਮਾਤਮਾ ਚਲਾਕੀਆਂ ਨਾਲ ਤੇ ਹੁਕਮ ਕੀਤਿਆਂ ਭਾਵ ਆਕੜ ਵਿਖਾਇਆਂ ਖੁਸ਼ ਨਹੀਂ ਹੁੰਦਾ। ਸਹਸ ਭਾਤ ਕਰੇ ਚਤੁਰਾਈ, ਸੰਗ ਤੁਹਾਰੇ ਏਕ ਨਾ ਜਾਈ। ਜੇ ਤੂੰ ਹਜ਼ਾਰਾਂ ਕਿਸਮਾਂ ਦੀਆਂ ਚਲਾਕੀਆਂ ਵੀ ਕਰੇਂ ਤੇ ਇੱਕ ਚਲਾਕੀ ਵੀ ਤੇਰੀ ਮਦਦ ਨਹੀਂ ਕਰ ਸਕੇਗੀ। ਪ੍ਰਭੂ ਦੀ ਹਜ਼ੂਰੀ ਵਿੱਚ ਤੇਰੇ ਨਾਲ ਨਹੀਂ ਜਾਏਗੀ, ਮੰਨੀ ਨਹੀਂ ਜਾ ਸਕੇਗੀ। ਸੋਊ ਸੋਊ ਜਪ ਦਿਨ ਰਾਤੀ, ਰੇਝੀ ਚਲੇ ਤੁਹਾਰੇ ਸਾਥੀ। ਹੇ ਮੇਰੀ ਜਿੰਦੇ, ਬਸ ਉਸ ਪ੍ਰਭੂ ਨੂੰ ਹੀ ਦਿਨ ਰਾਤ ਯਾਦ ਕਰਦੀ ਰਹੋ। ਪ੍ਰਭੂ ਦੀ ਯਾਦ ਨੇ ਹੀ ਤੇਰੇ ਨਾਲ ਜਾਣਾ ਹੈ। ਅੱਗੇ ਮਹਾਰਾਜ ਸਮਝਾਉਂਦੇ ਨੇ, ਸਾਧ ਸੇਵਾ ਲਾਵੇ ਜਹ ਆਪੇ, ਸਾਧ ਸੇਵਾ ਲਾਵੇ ਜਿਹ ਆਪੇ, ਨਾਨਕ ਤਾ ਕੋ ਦੂਖ ਨ ਵਿਆਪੇ। ਮਹਾਰਾਜ ਕਹਿੰਦੇ, ਪਰ ਇਹ ਸਿਮਰਨ ਉਹੀ ਕਰ ਸਕਦਾ ਹੈ ਜਿਸ ਨੂੰ ਪ੍ਰਭੂ ਆਪ ਗੁਰੂ ਦੇ ਦਰ ਤੇ ਲਿਆਵੇ, ਜਿਸ ਮਨੁੱਖ ਨੂੰ ਪ੍ਰਭੂ ਆਪ ਗੁਰੂ ਦੀ ਸੇਵਾ ਵਿੱਚ ਜੋੜਦਾ ਹੈ। ਆਪਾਂ ਕਹਿੰਦੇ ਨਾ ਵੀ ਮੇਰਾ ਹੁਣ ਮਨ ਬਣ ਗਿਆ ਭਾਈ, ਮੈਂ ਗੁਰੂ ਘਰ ਜਾਂਦਾ, ਅੰਮ੍ਰਿਤ ਵੀ ਛਕ ਲਿਆ, ਮੈਂ ਹੁਣ ਗੁਰੂ ਦੀ ਬਾਣੀ ਪੜ੍ਹਨੀ ਸੁਣਨੀ ਸਿੱਖ ਰਿਹਾ ਤੇ ਸਿੱਖ ਲਈ। ਇਹ ਗੁਰੂ ਨੇ ਕਿਰਪਾ ਕਰਕੇ ਤੈਨੂੰ ਲਿਆਂਦਾ ਇੱਧਰ ਜੀ।
ਇਹ ਆ ਗੁਰੂ ਦੀ ਕਿਰਪਾ। ਬਾਕੀ ਕਿਰਪਾ ਜਿਹੜੀ ਆਪਾਂ ਕਹਿੰਦੇ ਆ, ਕਾਰੋਬਾਰ, ਘਰ-ਬਾਰ, ਸੁੱਖ ਸਹੂਲਤਾਂ, ਉਹ ਗੁਰੂ ਦੀ ਕਿਰਪਾ ਨਾਲ, ਉਹ ਵੀ ਗੁਰੂ ਦੀ ਕਿਰਪਾ ਨਾਲ ਹੀ ਮਿਲੀਆਂ। ਉਹ ਤਾਂ ਤੈਨੂੰ ਬਿਨ ਮੰਗਿਆਂ ਹੀ ਦੇਤੀਆਂ। ਨਾਮ ਦੀ ਦਾਤ ਵੀ ਤੈਨੂੰ ਬਿਨ ਮੰਗਿਆਂ ਹੀ ਦੇਗਾ, ਪਰ ਤੂੰ ਗੁਰੂ ਦੇ ਹੁਕਮ ਵਿੱਚ ਆ। ਪਰ ਇਹ ਸਿਮਰਨ ਉਹੀ ਕਰ ਸਕਦਾ ਹੈ, ਮਹਾਰਾਜ ਕਹਿੰਦੇ, ਜਿਸ ਨੂੰ ਪ੍ਰਭੂ ਆਪ ਗੁਰੂ ਦੇ ਦਰ ਤੇ ਲਿਆਵੇ, ਜਿਸ ਮਨੁੱਖ ਨੂੰ ਪ੍ਰਭੂ ਆਪ ਗੁਰੂ ਦੀ ਸੇਵਾ ਵਿੱਚ ਜੋੜਦਾ ਹੈ। ਨਾਨਕ ਤਾ ਕੋ ਦੂਖ ਨਾ ਵਿਆਪੇ। ਹੇ ਨਾਨਕ, ਉਸ ਉੱਤੇ ਕੋਈ ਦੁੱਖ ਕਲੇਸ਼ ਜ਼ੋਰ ਨਹੀਂ ਪਾ ਸਕਦਾ। ਸ਼ਲੋਕ। ਅਗਲੇ ਸ਼ਲੋਕ 'ਚ ਮਹਾਰਾਜ ਸਮਝਾਉਂਦੇ ਨੇ, ਹਰ ਹਰ ਮੁਖ ਤੇ ਬੋਲਨ ਮਨ ਬੂਠੇ ਸੁਖ ਹੋਏ। ਹਰੀ ਦਾ ਜਾਪ ਮੂੰਹ ਨਾਲ ਕੀਤਿਆਂ ਜਦੋਂ ਉਹ ਮਨ ਵਿੱਚ ਆ ਵਸਦਾ ਹੈ ਤਾਂ ਆਤਮਿਕ ਆਨੰਦ ਪੈਦਾ ਹੁੰਦਾ ਹੈ। ਨਾਨਕ ਸਭ ਮਹਿ ਰਬ ਰਹਿਆ ਥਾਨ ਥਨੰਤਰ ਸੋਏ। ਗੁਰੂ ਮਹਾਰਾਜ ਕਹਿੰਦੇ, ਹਰੀ ਦਾ ਜਾਪ ਮੂੰਹ ਨਾਲ ਕੀਤਿਆਂ ਜਦੋਂ ਉਹ ਮਨ ਵਿੱਚ ਆ ਵਸਦਾ ਹੈ ਤਾਂ ਆਤਮਿਕ ਆਨੰਦ ਪੈਦਾ ਹੁੰਦਾ ਹੈ। ਗੁਰੂ ਜੀ ਕਹਿੰਦੇ ਨੇ, ਉਹ ਪ੍ਰਭੂ ਸਭ ਜੀਵਾਂ ਵਿੱਚ ਵਿਆਪਕ ਹੈ, ਹਰੇਕ ਥਾਂ ਤੇ ਥਾਂ ਦੇ ਅੰਦਰ ਮੌਜੂਦ ਹੈ, ਹਰੇਕ ਥਾਂ ਦੇ ਅੰਦਰ ਮੌਜੂਦ ਹੈ। ਪੌੜੀ। ਹੇਰੋ ਘਟ ਘਟ ਸਗਲ ਕੇ ਪੂਰ ਰਹੇ ਭਗਵਾਨ, ਹੋਵਤ ਆਏ ਸਦ ਸਦੀਵ ਦੁਖ ਭੰਜਨ ਗੁਰ ਗਿਆਨ। ਮੈਂ ਸਭ ਜੀਵਾਂ ਦੇ ਸਰੀਰ ਵਿੱਚ ਵੇਖਦਾ ਹਾਂ ਕਿ ਪ੍ਰਮਾਤਮਾ ਹੀ ਆਪ ਮੌਜੂਦ ਹੈ। ਗੁਰੂ ਜੀ ਕਹਿੰਦੇ, ਪਰਮਾਤਮਾ ਸਦਾ ਤੋਂ ਹੀ ਹੋਂਦ ਵਾਲਾ ਚੱਲਿਆ ਆ ਰਿਹਾ ਹੈ। ਉਹ ਜੀਵਾਂ ਦੇ ਦੁੱਖ ਵੀ ਨਾਸ ਕਰਨ ਵਾਲਾ ਹੈ। ਇਹ ਸੂਝ ਗੁਰੂ ਦਾ ਗਿਆਨ ਦਿੰਦਾ ਹੈ। ਗੁਰੂ ਦੇ ਉਪਦੇਸ਼ ਤੋਂ ਇਹ ਸਮਝ ਪੈਂਦੀ ਹੈ। ਹਉ ਛੁੱਟ ਕੇ ਹੋਏ ਆਨੰਦ, ਤੈ ਹਉ ਨਾਹੀ ਤਹ ਆਪ। ਮਹਾਰਾਜ ਕਹਿੰਦੇ, ਮਨੁੱਖ ਦੀ ਹਉਮੈ ਮੁੱਕ ਜਾਂਦੀ ਹੈ, ਮਨ ਵਿੱਚ ਆਨੰਦ ਪੈਦਾ ਹੋ ਜਾਂਦਾ ਹੈ, ਮਨ ਵਿੱਚੋਂ ਹਉਮੈ ਦਾ ਅਭਾਵ, ਹਉਮੈ ਦਾ ਅਭਾਵ ਹੋ ਜਾਂਦਾ ਹੈ। ਮਨ ਵਿੱਚੋਂ ਹਉਮੈ ਦਾ ਅਭਾਵ ਹੋ ਜਾਂਦਾ ਹੈ। ਹਉਮੈ ਪ੍ਰਭੂ ਆਪ ਆ ਵਸਦਾ ਹੈ, ਉੱਥੇ ਪ੍ਰਭੂ ਆਪ ਆ ਵਸਦਾ ਹੈ। ਵਾਹਿਗੁਰੂ ਮਾਫ ਕਰਨਾ। ਜਦੋਂ ਹਉਮੈ ਦਾ ਭਾਵ ਹੋ ਜਾਂਦਾ ਨਾ ਵੀ ਸਾਡੇ ਅੰਦਰ ਹਉਮੈ ਆ, ਪਤਾ ਲੱਗ ਜੇ, ਹਉਮੈ ਨੂੰ ਕੱਢਣੀ ਸ਼ੁਰੂ ਕਰ ਦਿੰਦਾ ਮਨੁੱਖ, ਤੇ ਉੱਤੇ ਪ੍ਰਭੂ ਦਾ ਵਾਸਾ ਹੋ ਜਾਂਦਾ। ਮਹਾਰਾਜ ਕਹਿੰਦੇ, ਹਤੇ ਦੂਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਗੁਰੂ ਸੰਤਾਂ ਦੀ ਸੰਗਤ ਦੀ ਬਰਕਤ ਨਾਲ ਮਨੁੱਖ ਦੇ ਜਨਮ ਮਰਨ ਦੇ ਦੁੱਖ ਨਾਸ ਹੋ ਜਾਂਦੇ ਹਨ। ਹਿਤ ਕਰ ਨਾਮ ਦ੍ਰਿੜੇ ਧਿਆਨ। ਜਿਹੜਾ ਮਨੁੱਖ ਪ੍ਰੇਮ ਨਾਲ ਦਿਆਲ ਪ੍ਰਭੂ ਦਾ ਨਾਮ ਆਪਣੇ ਹਿਰਦੇ ਵਿੱਚ ਟਿਕਾਉਂਦਾ ਹੈ। ਸੰਤਾਂ ਸੰਗ ਹੋਤ ਕਿਰਪਾਲਾ, ਉਰੇ ਕਛੂ ਨਾ ਕਿਨਹੂ ਕੀਆ। ਮਹਾਰਾਜ ਕਹਿੰਦੇ, ਜੋ ਸੰਤ ਜਨਾਂ ਦੀ ਸੰਗਤ ਵਿੱਚ ਰਹਿੰਦਾ ਹੈ, ਪ੍ਰਭੂ ਉਸ ਉੱਤੇ ਕਿਰਪਾ ਕਰਦਾ ਹੈ। ਉਰੇ ਕਛੂ ਨਾ ਕਿਨਹੂ ਕੀਆ, ਉਸ ਮਨੁੱਖ ਨੂੰ ਇਹ ਨਿਹਚਾ ਹੋ ਜਾਂਦਾ ਹੈ ਕਿ ਪ੍ਰਮਾਤਮਾ ਤੋਂ ਉਰੇ ਹੋਰ ਕੋਈ ਕੁਝ ਕਰਨ ਜੋਗਾ ਨਹੀਂ ਹੈ। ਨਾਨਕ ਸਭ ਕਛ ਪ੍ਰਭ ਤੇ ਹੁਆ। ਹੇ ਨਾਨਕ, ਇਹ ਸਾਰਾ ਜਗਤ ਆਕਾਰ ਪਰਮਾਤਮਾ ਤੋਂ ਹੀ ਪ੍ਰਗਟ ਹੋਇਆ ਹੈ। ਇਹ ਪਾਵਨ ਪਵਿੱਤਰ ਅੰਗ 261 ਤੇ ਸੁਭਾਏਮਾਨ ਸ਼ਬਦ ਆ ਜਿਹੜਾ, ਇਹ ਆਪਾਂ ਕੱਲ੍ਹ ਨੂੰ ਪੜ੍ਹਾਂ ਸੁਣਾਂਗੇ ਜੀ। ਸ਼ਲੋਕ। ਲੇਖੇ ਕਤੇ ਨ ਛੁੱਟੀਏ ਖਿਨ ਖਿਨ ਭੂਲਣ ਹਾਰ। ਅਸੀਂ ਜੀਵ ਖਿਨ ਖਿਨ ਪਿੱਛੋਂ ਭੁੱਲਾਂ ਕਰਨ ਵਾਲੇ ਹਾਂ। ਜੇ ਸਾਡੀਆਂ ਭੁੱਲਾਂ ਦਾ ਲੇਖਾ ਹੋਵੇ ਤਾਂ ਅਸੀਂ ਕਿਸੇ ਤਰ੍ਹਾਂ ਵੀ ਇਸ ਭਾਰ ਤੋਂ ਸੁਰਖਰੂ ਨਹੀਂ ਹੋ ਸਕਦੇ। ਵੀ ਜਿੰਨਾ ਸਾਡੇ ਅੰਦਰ ਕਰਮ ਕਾਂਡ ਤੇ ਕੂੜ ਕਬਾੜ ਪਿਆ ਨਾ, ਤੇ ਜੇ ਇਹਦਾ